ਮੈਂ ਪਾਵਰ ਬੈਂਕ ਦਾ ਚੱਕ ਦੀ ਘਰੋਂ।
ਥਾਂ ਤੇ ਖੜਾ ਕੇ ਬਾਕੀ ਸਾਰਾ ਲੰਗਰ ਅਸੀਂ ਉੱਥੇ ਵਰਤਾਵਾਂਗੇ।
ਠੀਕ ਹੈ, ਮੈਂ ਦੇਖ ਕੇ ਯਾਦ ਆਉਂਦਾ ਕਈ ਵਾਰੀ।
ਸੌਖਾ ਪਰ ਅੜ ਗਿਆ ਕੰਮ, ਮੈਨੂੰ ਲੱਗਦਾ ਫੇਰ ਮੋੜ ਲਿਆ। ਟਹਿਣੀ ਟਹਿਣੀ ਟਹਿਣੀ।
ਮੈਨੂੰ ਪਤਾ ਸੀ ਡਾਊਨ ਹੋਊ। ਹੈਂ? ਪਤਾ ਸੀ ਮੈਨੂੰ ਡਾਊਨ ਹੋਊ। ਮੈਂ ਕਿਹਾ ਬਈ ਪਿੱਚ ਪਾਟੀ ਜਾਂਦੀ ਹੈ ਵਾਰੀ ਵਾਰੀ ਤੇ ਵਾਰੀ ਵਾਰੀ ਟਰੈਕਟਰ ਰੋਕ ਕੇ ਜਾ ਰਹੇ ਨੇ।
ਕਵੀ ਬਾਈ ਦਾ ਵੀ ਬਹੁਤ ਧੰਨਵਾਦ ਕਰਦੇ ਆ, ਬਾਈ ਨੂੰ ਗੱਡੀ ਵੀ ਮਿਲਣੀ ਆ।
ਸੜਕ ਦੀ ਕਰਾਵਾਂਗੇ।
ਬਹੁਤ ਧੰਨਵਾਦ ਕਰਦੇ ਆ ਪਰਮਾਤਮਾ।
ਰਸਤਾ ਨਹੀਂ ਮੈਂ ਭੁੱਲਦਾ ਹੁੰਦਾ, ਰਸਤਾ ਨਹੀਂ ਮੈਂ ਭੁੱਲਦਾ ਹੁੰਦਾ।
ਇੱਧਰ ਇੱਧਰ ਹੈ।
ਰਸਤਾ ਤਾਂ
ਵਧੀਆ ਫਿਰ। ਮੈਂ ਪਾਵਰ ਬੈਂਕ ਦਾ ਚੱਕ ਦੀ ਘਰੋਂ।
ਨੇੜੇ ਹੀ ਪੈਂਦਾ ਉਰੋਂ ਤਾਂ ਪਿੰਡ।
ਹਾਂ, ਇੱਧਰ ਕਰ ਲਈ।
ਇੱਧਰ।
ਇੱਧਰ, ਹਾਂ, ਇੱਥੋਂ ਦਾ ਨੇੜੇ ਹੀ ਆ। ਹਾਂ, ਚੱਲ ਚੱਲ ਚੱਲ।
ਕੂਲਰ ਵੀ ਆਪਣਾ ਇੱਕ ਸਾਲ ਹੈ।
ਹਾਂ।
ਬੱਬਨਪੁਰ ਤਾਂ ਇੱਧਰ ਨੂੰ ਤਾਂ ਆਇਆ ਸੀ, ਫਿਰ ਲਾਸਟ ਤੇ ਲੰਗਰ ਸਾਰਾ ਵਰਤਾ ਕੇ ਅਸੀਂ ਚਾਂਦਪੁਰੇ ਗਏ ਸੀਗੇ। ਫਿਰ ਚਾਂਦਪੁਰੇ ਵਾਲਾ ਜਿਹੜੀ ਉਹਨਾਂ ਨੇ ਇੱਕ ਥਾਂ ਤੇ ਖੜਾ ਕੇ ਬਾਕੀ ਸਾਰਾ ਲੰਗਰ ਅਸੀਂ ਉੱਥੇ ਵਰਤਾਵਾਂਗੇ ਫਿਰ।
ਅੱਛਾ। ਠੀਕ ਹੈ।
ਉਹਦਾ ਫਿਰ ਪਾਣੀ ਬਹੁਤ ਹੋ ਗਿਆ ਸੀਗਾ।
ਚਲਾ ਲਾ ਗਾਣੇ ਦਾ ਕੋਈ ਨਾ।
ਸਾਲ ਹੋ ਗਿਆ, ਕਾਪੀਰਾਈਟ ਆ ਜਾਊਗਾ। ਰਾਤ ਨੂੰ ਪੈਂਦੇ ਆ ਪੜਾਕੇ ਉੱਥੇ ਵਧੀਆ।
ਅੱਛਾ, ਰਾਤ ਨੂੰ ਹੀ ਹੁੰਦਾ ਦੇਖਣ ਵਾਲਾ ਤਾਂ ਗਾਣੇ ਕਈ ਬੰਦ।
ਫਿਰ ਉਦੋਂ ਵਧੀਆ ਵਧੀਆ ਉਹ ਹੋ ਜਾਂਦੇ ਨੇ ਨਾ, ਜਿਹੜੇ ਗ੍ਰਿਪ ਹੁੰਦੀ ਆ ਟਰੈਕਟਰਾਂ ਦੀ ਜ਼ਿਆਦੇ, ਉਹ ਟਰੈਕਟਰ ਰਹਿ ਜਾਂਦੇ ਨੇ। ਜਿਹੜੇ ਨਾਰਮਲ ਆਏ ਹੁੰਦਾ ਵੀ ਚੱਲਣੇ ਨਹੀਂ, ਉਹ ਫਿਰ ਬਾਹਰ ਨਿਕਲ ਜਾਂਦੇ ਨੇ। ਜਿੱਤੇ ਹੋਏ ਟਰੈਕਟਰ ਰਹਿ ਜਾਂਦੇ ਨੇ ਫਿਰ।
ਬਾਕੀ ਬਾਅਦ ਚ ਤਾਂ ਭਗਦੇ ਹੁੰਦਾ ਮੈਚ।
ਉਹਦਾ ਫਿਰ ਤੈਨੂੰ ਦੱਸਦਾ ਵੀ ਤਕੜੇ ਟਰੈਕਟਰ ਹੋ ਗਏ ਨਾ ਦੋਵੇਂ ਪਾਸੇ ਫਿਰ।
ਹਾਂ,
ਦੋਵੇਂ ਜਿੱਤੇ ਹੋਏ ਟਰੈਕਟਰ ਹੁੰਦੇ ਨੇ ਫਿਰ ਤੀਜੇ ਚੌਥੇ ਰੌਣ ਵਾਲੇ।
ਅੱਜ ਦਾ ਦੇਖ ਕੇ ਚੱਲਾਂਗੇ, ਇੱਥੇ ਰੇਤਾ ਰੂਤਾ ਪਾਉਣਗੇ ਸਾਰਾ।
ਰੇਤਾ ਪਾਣਗੇ ਉਰੇ ਵੀ।
ਪਾਉਣਗੇ, ਪਾਉਂਦੇ ਹੀ ਹੋਣੇ।
ਗੱਲ ਆਈ ਆ ਨਾ ਬਾਈ। ਨਾ ਉਹ ਤਾਂ ਕਮੇਟੀ ਦਾ ਜਿਵੇਂ ਇੱਥੇ ਆਪਣਾ ਚਾਂਦਪੁਰੇ ਕਮੇਟੀ ਪਹਿਲਾਂ ਕਹਿ ਦਿੰਦੀ ਵੀ ਅਸੀਂ ਰੇਤਾ ਪਾਵਾਂਗੇ।
ਅੱਛਾ, ਪਹਿਲਾਂ ਖੋਲਦੇ ਹੁੰਦੇ ਨੇ।
ਅਸੀਂ ਰੇਤਾ ਪਾਵਾਂਗੇ।
ਦੇਖਦੇ ਆ ਕੋਈ ਨਾ, ਫਿਰ ਦੇਖ ਕੇ ਆਵਾਂਗੇ ਸਾਰੇ ਵਾਂਗੂ।
ਮੂਸਾ ਖੇੜਾ ਪਿੰਡ ਆ ਉਰੇ।
ਮੂਸਾ ਕਿਹੜਾ?
ਹਾਂ, ਉਹ ਲਿਖ ਰੱਖਿਆ ਦੀ ਆ, ਇੱਧਰ ਹੀ ਆ।
ਕਿੱਥੇ ਕਿੱਥੇ ਹੋਊਗਾ? ਮੈਨੂੰ ਤਾਂ ਆਪ ਨਹੀਂ ਪਤਾ ਹੈਗਾ।
ਮੂਸਾ ਖੇੜਾ ਹੈ, ਮੂਸਾ ਖੇੜਾ ਲਿਖ ਰੱਖਿਆ ਦੀ। ਮੂਸਾ ਖੇੜੇ ਦੀ।
ਇੱਥੇ ਤਾਂ ਟਰਾਲੀਆਂ 'ਚ ਪਾ ਰੱਖੇ ਨੇ ਟਰੈਕਟਰ।
ਹਜੇ ਤਾਰੇ ਵੀ ਨਹੀਂ ਹੈਗੇ।
ਹੂੰ।
ਚਲੋ ਇਹਦਾ ਭਗਿਆ ਨਹੀਂ ਕੰਮ।
ਨਾ, ਹਲੇ ਤਾਂ ਨਹੀਂ। ਇੱਥੇ ਹੀ ਲਾ ਦੇ ਆ, ਸਵਿਫਟ ਦੇ ਨਾਲ ਲਾ ਦੇ।
ਉਹ ਨਿਕਲ ਨਹੀਂ ਹੋਣੀ।
ਹਾਂ।
ਇਹ ਅੱਟ ਤੇ ਮੈਂ ਲਾਉਣੀ ਤਾਂ ਬੈਕ ਕਰਕੇ।
ਬੈਕ ਕਰਕੇ ਲਾ ਦੇ ਫਿਰ।
ਸੂਰਜ ਵੱਧ ਪੈ ਰਿਹਾ।
ਬੈਕ ਕਰਕੇ ਲਾ ਦੇ।
50 ਹੈਪੀ ਬਾਈ, ਟਰੈਕਟਰ ਤਿਆਰ ਰੱਖੇ, ਰਾਂਝਾ ਗਰੁੱਪ 855 ਗਰਾਊਂਡ 'ਚ ਲੈ ਆਉਣ ਦੀ ਹਿੱਕਾ ਬਣਾ ਲਓ ਆ ਕੇ ਬਾਈ। ਟਰੈਕਟਰ ਵਾਲਿਆਂ ਨੂੰ ਬੇਨਤੀ ਆ, ਆਪਾਂ ਬਾਹਲਾ ਟਾਈਮ ਨਹੀਂ ਲਾਉਣਾ। ਨਾਲ ਹੀ ਸਾਡੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ, ਇੱਕ ਟਰੈਕਟਰ ਦੇ ਨਾਲ ਸਿਰਫ ਇੱਕ ਟਰੈਕਟਰ
ਮੈਨੂੰ ਪਤਾ ਸੀ ਡਾਊਨ ਹੋਊ।
ਹੈ।
ਪਤਾ ਸੀ ਮੈਨੂੰ ਡਾਊਨ ਹੋਊ, ਮੈਂ ਕਿਹਾ।
ਇਨਵਰਟਰ ਤਾਂ ਨਾਲ ਚੱਕੇ ਬੰਦੇ।
ਇਨਵਰਟਰ ਤਾਂ ਹੈਗਾ, ਹਾਂ, ਇਹੀ ਤਾਂ ਫਾਇਦਾ ਇਹਦਾ।
ਉਹਨੂੰ ਗੱਡੀ 'ਚ ਪੜਦਾ ਹੋ ਰਹੀ ਹੁੰਦੀ ਨਹੀਂ ਓਏ। ਇੱਧਰ ਨੂੰ ਵਧੀਆ ਮੂੰਹ ਕਰਕੇ ਲਾ।
ਹੋਰ ਬੈਠਣਾ ਕਿ ਚੱਲੀਏ? ਇੱਥੇ ਤਾਂ ਕੀ ਕਰਾਂ, ਗਰਮੀ ਹੈ।
ਚੱਲਦੇ ਤਾਂ ਕੀ ਕਰਾਂ ਚੱਲ।
ਬਈ ਪਿੱਚ ਪਾਟੀ ਜਾਂਦੀ ਹੈ ਵਾਰੀ ਵਾਰੀ ਤੇ ਵਾਰੀ ਵਾਰੀ ਟਰੈਕਟਰ ਰੋਕ ਕੇ ਜਾ ਰਹੇ ਨੇ।
ਕੈਵੀ ਬਾਈ ਦਾ ਵੀ ਬਹੁਤ ਧੰਨਵਾਦ ਕਰਦੇ ਆ, ਬਾਈ ਨੂੰ ਗੱਡੀ ਵੀ ਮਿਲਣੀ ਆ।
ਸੜਕ ਦੀ ਕਰਾਵਾਂਗੇ।
ਬਹੁਤ ਧੰਨਵਾਦ ਕਰਦੇ ਆ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਬਹੁਤ ਸੋਹਣੇ ਬੋਲ ਬੋਲਦਾ ਬਈ, ਨਰਮ ਵੀ ਬੜਾ। ਉਧਰੋਂ ਮਿੱਠੇ ਬਾਈ ਦਾ ਬਹੁਤ ਧੰਨਵਾਦ ਜੀ ਨੇ ਬਹੁਤ ਵਧੀਆ ਗਾਣਾ ਗਾਇਆ, ਸਮਝਾਇਆ ਬਈ ਜਿਹੜੇ ਬਾਹਰ ਜਾਂਦੇ ਕਈ ਫਸ ਜਾਂਦੇ ਆ। ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਦਾ ਵੀ ਸਮਝਾਇਆ ਯਾਰ।
ਪਰਸੋਂ ਦਾ ਅਸੀਂ ਐਂ ਕਰਿਆ ਸੀ।
ਹਾਂ।
ਪਰਸੋਂ ਹੈ।
ਓਏ ਪਿਆਵਾ ਖਾ ਕੇ ਬੈਠਾ ਰਹਿ, ਸੁੰਨ ਜਾ ਹੋ ਕੇ ਬੈਠਾ ਰਹਿ।
ਭਾਈ ਕਹਿੰਦੇ ਆਹ ਮੁੰਡੇ ਕਹਿੰਦੇ ਆਏ ਆ ਹੰਡਿਆਏ ਤੋਂ ਚੱਲ ਕੇ। ਇਹਨਾਂ ਮੁੰਡਿਆਂ ਦਾ ਧੰਨਵਾਦ, ਸਾਡਾ ਜੱਗਾ ਬੇਟਾ ਵੀ ਜੁੜਿਆ ਹੋਇਆ ਮੈਂਬਰ ਸਾਹਿਬ ਅੱਜ ਦੇ ਮੇਲੇ ਨਾਲ। ਗੱਲਾਂ ਕਹਿੰਦੇ ਟਿਕਾਣੇ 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 ਕਿਵੇਂ ਖੜਦੀ ਗਈ।
ਉਧਰ ਅਮਰੀਕ ਪ੍ਰਧਾਨ ਸਾਡਾ ਕੰਨੀਆਂ ਭੋਰ ਵਾਲੇ ਨੂੰ ਆ ਕੇ ਮਿਲ ਲਵੇ। ਤੇ ਧੰਨਵਾਦ ਆ ਬਈ ਸਾਡੇ ਭਰਾ ਨੇ ਜਿਹੜੇ ਇਹ ਪਿਆਰ ਹੈ, ਮੁਹੱਬਤਾਂ ਨੇ, ਸਾਂਝਾਂ ਨੇ ਮੇਰੇ ਮਿੱਤਰੋ। ਇਹ ਨੇੜਤਾ ਇਦਾਂ ਹੀ ਬਣੀ ਰਹੇ, ਮਿੱਤਰਤਾ ਇਦਾਂ ਹੀ ਬਣੀ ਰਹੇ। ਪਰ ਹੌਲੈਂਡ ਵਾਲਾ ਕਹਿੰਦਾ ਕਿੱਥੇ ਦਬਦੇ ਆ, ਹੌਲੈਂਡ ਵਾਲਾ ਕਹਿੰਦਾ ਕਿੱਥੇ ਦਬਦੇ ਆ। ਆਓ ਸਾਹਮਣੇ ਲਿਆਂਦਾ ਖਿੱਚ ਕੇ, ਸਾਹਮਣੇ ਲਿਆਂਦਾ ਖਿੱਚ ਕੇ, ਸਾਹਮਣੇ ਲਿਆਂਦਾ ਖਿੱਚ ਕੇ,
ਸਾਹਮਣੇ ਲਿਆਂਦਾ ਖਿੱਚ ਕੇ। ਉਧਰ ਪਿੱਥ ਵਾਲੇ ਸ਼ੀਰੇ ਦੀ ਕੁੜੀਆਂ ਦਾ ਗੇੜਾ ਲੱਗ ਰਿਹਾ ਹੈ। ਉਹ ਕਿਰਪਾ ਕਰਕੇ ਸਾਰੇ ਵੀਰ ਸਹਿਯੋਗ ਕਰਿਓ। ਆਹ ਟਰੈਕਟਰ ਦੀ ਰੇਸ ਘਟਾਈ ਮਾੜੀ ਜੀ ਬਾਈ। ਟਰੈਕਟਰ
ਉਹ ਅੱਧ ਵਿਚਾਲੇ ਭੱਜ ਲਏ।
ਹੋਰ।
ਜੀ ਨਹੀਂ ਲੱਗ ਰਿਹਾ।
8 ਕੁ ਵੱਜੇ ਨੇ ਹਲੇ ਤਾਂ।
8 ਵਜੇ ਨੇ।
ਐਡਾ ਹੈ ਨਹੀਂ ਕੋਈ ਸਿਸਟਮ ਆ ਤਗੜਾ ਕੋਈ ਹੈ ਹਨਾ।
ਤਕੜਾ ਤਾਂ ਐਵੇਂ ਮੰਡੀ ਸਲੋ ਚੱਲ ਰਿਹਾ ਨਾ ਕੰਮ, ਮੰਡੀ ਪੱਟੀ ਜਾਂਦੀ ਆ ਮੰਡੀ ਪੱਟੀ ਜਾਂਦੀ, ਉਹ ਟਰੈਕ ਬਣਾਉਂਦੇ ਨੇ, ਫਿਰ ਇੰਨੇ ਟਾਈਮ 'ਚ ਲੇਟ ਹੋ ਜਾਂਦਾ।
ਹਲੇ ਸਲੋ ਚੱਲ ਰਿਹਾ ਤਾਂ ਕਰਕੇ।
ਲੈ ਵੀ ਮਿੱਤਰਾ, ਰਸਤਾ ਹੋ ਗਿਆ ਬੰਦ, ਇਹ ਤਾਂ ਵਿਚਾਲੇ ਲਾ ਗਈ ਗੱਡੀ।
ਟਪਾ ਦੇ ਉੱਪਰ ਦੀ।
ਹੁਣ ਨਹੀਂ ਲੰਘਦੀ ਉੱਪਰ ਦੀ।
ਨਾ ਕਿੱਥੇ ਡਰਾਈਵਰ ਹੈਗਾ ਕਿਸੇ ਦਾ।
ਨਾ ਉਹ ਗੱਡੀ ਦਾ ਡਰਾਈਵਰ, ਨਾ ਉਹ ਗੱਡੀ ਦਾ ਡਰਾਈਵਰ।
ਹੁਣ ਫਿਰ
ਬਾਈ ਨਾ ਪੈ।
ਲੋ ਵੀ ਮਿੱਤਰੋ, ਗੱਡੀ ਫਸ ਗਈ ਤੇ ਉਹ ਆਲਟੋ ਵਾਲਾ ਗੱਡੀ ਵਿਚਾਲੇ ਲਾ ਗਿਆ। ਤੇ ਹੁਣ ਦੇਖਦੇ ਆ ਹੋਰ ਕੋਈ ਹੱਲ ਆ। ਤੇ ਇੱਥੋਂ ਹੀ ਦੇਖਦੇ ਆ ਹੁਣ। ਚੱਲ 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 ਚੱਲ।
ਚੱਲ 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 ਚੱਲ। ਚੱਲ ਚੱਲ। ਚੱਲ ਬਾਈ ਚੱਲ। ਚੱਲ ਚੱਲ ਚੱਲ। ਚੱਲ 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 ਚੱਲ।
ਲੰਘ ਗਈ, ਲੰਘ ਗਈ ਹੁਣ ਤਾਂ।
ਤੇਰੀ ਗੱਡੀ ਟਪਾ ਗਈ।
ਸ਼ੁਕਰੀਆ।
ਧੰਨਵਾਦ ਬਾਈ।
ਚੱਲ।
ਰਾਹ 'ਚ ਲਾ ਕੇ ਉਹਦਾ ਰੇਹੜੀ ਰੇਹੜੀ ਵਾਲਾ ਨਹੀਂ, ਰੇਹੜੀ ਪਰਾਂ ਕਰ ਲਈ।
ਵਿਚਾਲੇ ਲਾ ਗਿਆ ਉਹ। ਉਹ ਗੱਡੀ ਫਿਰ ਵਿਚਾਲੇ ਲਾ ਗਿਆ ਹੁਣ।
ਹੋਰ।
ਆਪਾਂ ਨੂੰ ਕੀ ਪਤਾ ਕਿਹਦੀ ਆ, ਹੁਣ ਕਿੱਥੇ ਹੋਣਾ ਅਗਲਾ।
ਉਹਨੂੰ ਵੀ ਚਾਹੀਦਾ ਸੀ ਬੰਦੇ ਨੂੰ ਵੀ, ਜਮੀ ਰਾਹ 'ਚ ਹੀ ਲਾ ਗਿਆ ਪਤੰਦਰ। ਵੀ ਉਰੇ ਰਸਤਾ, ਮੇਨ ਰਸਤੇ 'ਚ ਕਿੱਥੇ ਖੜਾਈ ਆ। ਕਈ ਵਾਰ ਐਮਰਜੈਂਸੀ ਹੋ ਜੇ ਬੰਦੇ ਨੂੰ, ਫਿਰ ਨਿਕਲਣਾ ਔਖਾ ਹੋਇਆ।
ਹੋਰ। ਅੱਜ ਦਾ ਸੋਹਣੀਏ ਯਾਰਾਂ ਨੂੰ ਹੀਰੋ ਮੰਨਦਾ ਏ।
ਧੁੰਦ ਜੀ ਪੈ ਰਹੀ ਹੈ ਨਾ।
ਉਧਰ ਖੜੀ ਗੱਡੀ ਕਰਕੇ ਉੱਡ ਜਾਣਾ, ਰੇਤਾ ਜਿਹਾ ਲੱਗ ਰਿਹਾ ਦੇਖਣ।
ਹਾਂ, ਉਹ ਪਰਸੋਂ ਤੈਨੂੰ ਪਤਾ ਸਾਊਂਡ ਚੱਲੀ ਜਾਂਦਾ ਸੀ ਉੱਥੇ, ਉਹ ਬੋਲਣ ਵਾਲਾ ਹੈ ਹੀ ਨਹੀਂ ਸੀ ਕੋਈ ਸਿਸਟਮ, ਤੇ ਉਸੇ ਹਿਸਾਬ ਨਾਲ ਆਪਾਂ ਕਰਿਆ ਸੀ ਤਿਆਰ।
ਉਹੀ ਤਾਂ ਚੱਕਰ ਆ ਉੱਧਰ। ਆਉਣ
ਫਿਰ ਇੱਧਰ ਕਰ,
ਰਸਤਾ ਨਹੀਂ ਮੈਂ ਭੁੱਲਦਾ ਹੁੰਦਾ, ਰਸਤਾ ਨਹੀਂ ਮੈਂ ਭੁੱਲਦਾ ਹੁੰਦਾ।
ਇੱਧਰ ਇੱਧਰ ਹੈ।
ਰਸਤਾ ਤਾਂ ਮੈਂ ਹੈ ਨਾ ਨਾ, ਰਸਤਾ ਨਹੀਂ ਮੈਂ ਭੁੱਲਦਾ,
ਵਧੀਆ ਫਿਰ ਕੀ ਪਤਾ ਲੱਗਦਾ ਮੈਂ ਕਿਹਾ ਕਈ ਵਾਰੀ ਬਾਕੀ ਆਪਾਂ ਖਾਦੀ ਪੀਤੀ ਤਾਂ ਹੈ ਨਹੀਂ ਉਸ ਵੀ ਹਨਾ, ਵੀ ਭੁੱਲੇਗਾ।
ਰਸਤਾ ਨਹੀਂ ਮੈਂ ਭੁੱਲਦਾ ਹੁੰਦਾ। ਰਸਤਾ ਤਾਂ ਮੈਂ ਜਿੰਨੇ ਮਰਜ਼ੀ ਟਾਈਮ ਵੱਧੋਂ ਜਾਵਾਂ, ਮੈਨੂੰ ਭੁਲੇਖਾ ਲੱਗ ਜਾ ਵੀ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਇੱਥੋਂ ਤਾਂ ਫਿਰ ਸਿੱਧਾ ਹੀ ਲੰਘ ਜੀ ਤੂੰ। ਲੈ ਰੋਟੀ ਦੱਸ ਰੋਟੀ ਹੈ
ਹਾਂ ਨਾ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ ਜਾਵਾਂ।
ਇੱਥੇ ਰੋਕ ਲੈ ਬਸ।
ਨਹੀਂ ਜਾਏਗਾ
ਹਾਂ, ਮੈਂ ਤਾਂ ਇੱਥੇ ਹੀ ਵਗ ਜਾਊਂਗਾ।
ਤੇ ਹਾਂ, ਤੈਨੂੰ ਦੂਰ ਬਹੁਤ ਪੈਂਦਾ ਉੱਧਰ ਦੀ ਨਾ।
ਉਧਰ ਦੀ ਤਾਂ ਬਹੁਤ ਦੂਰ ਪੈ ਜੂ। ਬਾਕੀ ਮਿਲਦੇ ਆ ਕਦੇ।
ਇੱਕ ਮਿੰਟ,
ਖੁੱਲੇ ਨਹੀਂ ਗਿਆ ਕੀ ਚੱਕਰ?
ਖੁੱਲ ਗਿਆ, ਛੱਡ,
ਹੁਣ ਬੋਲ।
ਖੜ ਜਾ, ਹੁਣ ਤਾਂ ਲਾਤਾ ਮੈਂ।
ਬਾਕੀ
ਚੱਲ ਓਕੇ Harpreet,
okay sir, ਇੱਕ ਮਿੰਟ। ਓਕੇ ਜੀ,
ਓਕੇ ਬਈ।
ਜਿਹੜੇ ਦੇਖ ਰਹੇ ਨੇ ਕੋਈ ਇੱਕ ਅੱਧਾ ਸ਼ਬਦ ਕੋਈ ਉਹਨਾਂ ਨੂੰ।
ਹਾਂ ਬਈ ਮਿੱਤਰੋ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਆ?
ਹਾਂ, ਤੇ ਮਿਲਦੇ ਆ ਕਦੇ, ਹਾਂ ਮਿਲਦੇ ਆ ਨਵੇਂ ਬਲੌਗ 'ਚ।
ਸਾਰੇ ਭਰਾ ਸਬਸਕ੍ਰਾਈਬ ਕਰ ਲਓ। ਮਿਲਦੇ ਆ ਨਵੇਂ ਵਲੌਗ ਚ, ਤਾਕੜੇ ਤਾਕੜੇ ਜਿਹੇ ਕੰਮ ਚ।
ਤੇ ਚੱਲ ਚੰਗਾ, ਓਕੇ ਖਾਣਾ, ਓਕੇ।
ਓਕੇ ਬਈ, ਓਕੇ ਬਾਈ।
ਰੋਟੀ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ ਸੀ।
ਬਸ ਓਕੇ ਰਿਪੋਰਟ, ਇੱਕੋ ਗੱਲ ਆ।
ਹਾਂ, ਓਕੇ ਓਕੇ ਓਕੇ।
ਓਕੇ ਬਈ, ਬਾਏ।